ਕਿੱਡਾ ਕੁ ਉਹਨੇ ਕ੍ਰਾਈਮ ਕਰ ਦਿੱਤਾ ਇਹ, ਮੈਨੂੰ ਇਸ ਗੱਲ ਦਾ ਪੁੱਛਦਾ ਮੈਂ। ਕੋਈ ਚਿੱਟਾ ਵੇਚਦਾ ਸੀ ਜਾਂ ਚਿੱਟਾ ਲਾਉਂਦਾ ਸੀ ਜਾਂ ਚਿੱਟੇ ਦੇ ਕੋਈ ਕ੍ਰਿਮੀਨਲ ਉਹਦੇ ਕੋਲ ਆਉਂਦੇ ਸੀ ਜਾਂ ਕੋਈ ਗੱਲਬਾਤ ਸੀ, ਦੱਸਿਆ ਜਾਵੇ। ਇਹਨਾਂ ਨੇ ਗੰਦ ਪਾਇਆ, ਮੈਂ ਕਹਿੰਦਾ ਇਸ ਮਹਿਕਮੇ 'ਚ ਇਹਨਾਂ ਨੂੰ ਕੱਢਣੇ ਚਾਹੀਦੇ ਮਹਿਕਮੇ 'ਚ। ਜਿੱਥੇ ਵੀ ਫੜੇ ਜਾਣ, ਇਹਨਾਂ ਦੀ ਪ੍ਰਾਪਰਟੀ, ਜਿੱਦਾਂ ਆਪਾਂ ਕਹਿੰਦੇ ਨਾ ਥਾਰ ਵਾਲੀ ਮੈਡਮ ਦੀ ਸੀਜ਼ ਕੀਤੀ ਹੈ, ਜੇ ਉਹ ਪੁਲਿਸ ਮੁਲਾਜ਼ਮ ਸੀ ਤੇ ਇਹ ਵੀ ਪੁਲਿਸ ਮੁਲਾਜ਼ਮ ਹੈ, ਇਹਨਾਂ ਦੀ ਪ੍ਰਾਪਰਟੀਆਂ ਵੀ ਇਸੇ ਤਰ੍ਹਾਂ ਸੀਜ਼ ਕੀਤੀਆਂ ਜਾਣੀਆਂ ਚਾਹੀਦੀਆਂ ਕਿ ਇਹਨਾਂ ਨੂੰ ਪਤਾ ਲੱਗ ਜੇ ਕਰਪਸ਼ਨ ਕਿੱਦਾਂ ਕਰੀਦੀ ਹੈ, ਪਬਲਿਕ ਨਾਲ ਧੱਕਾ ਕਿੱਦਾਂ ਕਰੀਦਾ, ਉਹਦਾ ਰਿਜ਼ਲਟ ਇਹਨਾਂ ਨੂੰ ਤਾਂ ਹੀ ਮਿਲੇਗਾ। ਔਰ ਇਸੇ CIA ਇੰਸਪੈਕਟਰ ਨੇ ਇਹ ਕਿਹਾ ਜੀ ਅਸੀਂ ਸ਼ਾਮ ਤੱਕ ਤੁਹਾਡਾ ਬੰਦਾ ਫੜ ਲੈਂਦੇ ਆ।
ਉਹੀ CIA ਇੰਸਪੈਕਟਰ ਜਿਹਨੇ ਟੌਰਚਰ ਕੀਤਾ?
ਉਸੇ ਇੰਸਪੈਕਟਰ, ਮੈਂ ਮਿਲਿਆ ਉਹਨੂੰ।
ਟੌਰਚਰ ਕੀਤਾ ਕਿੰਨਾ ਕੁ ਗਿਆ, ਕਿੱਥੇ ਕਿੱਥੇ?
ਉਹਦਾ ਕੋਈ ਅੰਗ ਇਹੋ ਜਿਹਾ ਛੱਡਿਆ ਨਹੀਂ ਵੀ ਜਿਹੜਾ ਇੰਟਰੋਗੇਟ ਨਹੀਂ ਕੀਤਾ।
ਪਰਿਵਾਰ ਕਹਿੰਦਾ ਕਿ ਸਾਨੂੰ ਤਾਂ ਉਹ ਦੌਰ ਚੇਤੇ ਆ ਗਿਆ ਕਿ ਜਦੋਂ ਲੋਕ ਕਹਿੰਦੇ ਹੁੰਦੇ ਸੀਗੇ ਕਿ KPS ਵਰਗਿਆਂ ਨੇ ਮੁੰਡੇ ਚੁੱਕ ਕੇ ਕਹਿੰਦੇ ਮਾਰਤੇ, ਕਹਿੰਦੇ ਸਾਡਾ ਤਾਂ ਉਹ ਹਾਲ ਹੋ ਗਿਆ।
KPS Gill ਵੇਲੇ ਤੇ ਇਹ ਤਾਂ ਪਤਾ ਲੱਗ ਜਾਂਦਾ ਸੀ ਵੀ ਸਰਕਾਰ ਫਲਾਣੀ ਜਾਂ ਥਾਣੇ ਵਾਲੇ ਸਾਡਾ ਬੰਦਾ ਚੁੱਕ ਕੇ ਲੈ ਗਏ ਨੇ। ਹੈਂ, ਉਦੋਂ ਇਹ ਤਾਂ ਪਤਾ ਲੱਗਦਾ ਸੀ ਨਾ, ਇਹਦੇ ਬੰਦੇ ਦਾ ਪਤਾ ਹੀ ਕੋਈ ਨਹੀਂ ਕੌਣ ਚੁੱਕ ਕੇ ਲੈ ਗਿਆ ਵਿਚਾਰੇ ਨੂੰ, ਇੰਟਰੋਗੇਟ ਕਰਤਾ, ਦੱਸਿਆ ਤੱਕ ਨਹੀਂ ਕਰਦਿਆਂ ਨੂੰ। ਮੌਕੇ ਦੀ ਸਰਕਾਰ ਹੋਵੇ, ਐਡਾ ਵੱਡਾ ਕੰਮ ਹੋ ਗਿਆ ਹੋਵੇ, ਇੰਨਾ ਮਾੜਾ ਕੰਮ ਹੋਇਆ ਹੋਵੇ ਤੇ ਮੌਕੇ ਦੀ ਸਰਕਾਰ ਦਾ ਇੱਕ ਵੀ MLA, ਕੋਈ ਲੀਡਰ, ਕੋਈ ਮੰਤਰੀ ਉੱਥੇ ਜਾ ਕੇ ਉਹਨਾਂ ਨਾਲ ਦੁੱਖ ਵੀ ਸਾਂਝਾ ਨਹੀਂ ਕਰ ਸਕਿਆ। ਅਗਲੀ ਗੱਲ ਤੇ ਬਾਅਦ ਦੀ ਗੱਲ ਰਹੀ। ਮੈਂ ਰੋਜ਼ ਇਹਨਾਂ ਨੂੰ ਕਹਿੰਦਾ, ਉਹ ਮੈਂ ਕਿਹਾ ਬੰਦੇ ਬਣ ਜਾਓ, ਨਾ ਲਓ ਕਰਪਸ਼ਨ, ਨਾ ਕਰੋ, ਬੁਰੀ ਹਾਲਤ ਹੋਣੀ, ਬੁਰੀ ਹਾਲਤ ਹੋਣੀ। ਪਰ ਇਹਨਾਂ ਨੂੰ ਕੋਈ ਸ਼ਰਮ ਨਹੀਂ, ਮੈਂ ਇਹਨਾਂ ਨੂੰ ਕਹਿਣਾ।
ਬਠਿੰਡੇ ਦਾ ਇੱਕ ਨੌਜਵਾਨ ਨਰਿੰਦਰਦੀਪ ਸਿੰਘ, ਜਿਸ ਦੀ ਪਿਛਲੇ ਦਿਨੀਂ ਅਚਾਨਕ ਮੌਤ ਹੋ ਜਾਂਦੀ ਹੈ। ਪਰਿਵਾਰ ਦੇ ਵੱਲੋਂ ਇਲਜ਼ਾਮ ਲਾਏ ਜਾਂਦੇ ਨੇ ਕਿ CIA staff ਦੇ ਵੱਲੋਂ ਬੇਰਹਿਮੀ ਦੇ ਨਾਲ ਤਸ਼ੱਦਦ ਕੀਤੀ ਗਈ, ਜਿਸ ਤੋਂ ਬਾਅਦ ਨੌਜਵਾਨ ਨਰਿੰਦਰਦੀਪ ਦੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਪੋਸਟਮਾਰਟਮ ਦੀ ਰਿਪੋਰਟ ਆਉਂਦੀ ਹੈ, ਜਿਹਦੇ ਵਿੱਚ ਖੁਲਾਸਾ ਹੁੰਦਾ ਹੈ ਕਿ ਬੇਰਹਿਮੀ ਦੇ ਨਾਲ ਟੌਰਚਰ ਕੀਤਾ ਗਿਆ, ਜਗ੍ਹਾ ਜਗ੍ਹਾ ਤੇ ਕਰੰਟ ਲਾਏ ਗਏ, ਇੱਥੋਂ ਤੱਕ ਕਿ ਗੁਪਤ ਅੰਗਾਂ ਤੇ ਕਰੰਟ ਲਾਇਆ ਗਿਆ ਔਰ ਹਾਰਟ ਜਿਹੜਾ ਉਹ ਸ਼ਰਿੰਕ ਹੋ ਗਿਆ, ਜਿਸ ਤੋਂ ਬਾਅਦ ਨਰਿੰਦਰਦੀਪ ਦੀ ਮੌਤ ਹੋ ਜਾਂਦੀ ਹੈ। ਪਰ ਸਵਾਲ ਅੱਜ ਵੀ ਇੱਕ ਬਣਿਆ ਹੋਇਆ ਕਿ ਨਰਿੰਦਰਦੀਪ ਨੂੰ ਪੁਲਿਸ ਨੇ ਚੁੱਕਿਆ ਕਿਉਂ? ਨਰਿੰਦਰਦੀਪ ਦਾ ਕਸੂਰ ਕੀ ਸੀ? ਆਖਿਰਕਾਰ ਇੰਨਾ ਜ਼ਿਆਦਾ ਟੌਰਚਰ ਕਿਉਂ ਕੀਤਾ ਗਿਆ? ਕਿਹੜੀ ਵਜ੍ਹਾ ਦੇ ਨਾਲ ਥਰਡ ਡਿਗਰੀ ਟੌਰਚਰ ਕੀਤਾ ਗਿਆ? ਪੁਲਿਸ ਕਿਉਂ ਕਰਦੀ ਹੈ? CIA ਦੇ ਵਿੱਚ ਕੀ ਕੁਝ ਹੁੰਦਾ ਹੈ? ਸਾਰੀ ਗੱਲਬਾਤ ਕਰਾਂਗੇ। ਇਸ ਮਸਲੇ ਨੂੰ ਬਿਹਤਰ ਤਰੀਕੇ ਦੇ ਨਾਲ ਸਮਝਣ ਦੇ ਲਈ ਸਾਡੇ ਨਾਲ ਭੁਪਿੰਦਰ ਸਿੰਘ ਗੋਤਰਾ ਮੌਜੂਦ ਨੇ, ਸਾਬਕਾ ਪੁਲਿਸ ਮੁਲਾਜ਼ਮ ਨੇ। ਇਹਨਾਂ ਤੋਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਜਦੋਂ CIA ਚੱਕਦੀ, ਕੀ ਐਵੇਂ ਬੰਦਾ ਚੁੱਕਿਆ ਜਾ ਸਕਦਾ ਹੈ? ਜੇਕਰ ਚੁੱਕਿਆ ਗਿਆ ਤਾਂ ਕੀ ਇਸ ਤਰੀਕੇ ਦੇ ਨਾਲ ਥਰਡ ਡਿਗਰੀ ਟੌਰਚਰ ਕੀਤਾ ਜਾ ਸਕਦਾ ਹੈ? ਹੋਰ ਇਸ ਮਾਮਲੇ ਦੇ ਵਿੱਚ ਕੀ ਕੁਝ ਹੈ, ਸਾਰੀ ਗੱਲਬਾਤ ਕਰਦੇ ਹਾਂ। ਗੋਤਰਾ ਸਾਹਿਬ, ਇਸ ਵੇਲੇ ਬਹੁਤ ਮੁੱਦਾ ਭਖਿਆ ਹੋਇਆ ਨਰਿੰਦਰਦੀਪ ਦਾ। ਹਰ ਕੋਈ ਜਾਣਨਾ ਚਾਹੁੰਦਾ ਕਿ ਆਖਿਰਕਾਰ ਨਰਿੰਦਰਦੀਪ ਕੀ ਕੋਈ ਚਿੱਟਾ ਵੇਚਦਾ ਸੀਗਾ, ਕੀ ਕੋਈ ਮਰਡਰ ਕੀਤਾ ਗਿਆ ਸੀਗਾ, ਕੀ ਕੋਈ ਇਹੋ ਜਿਹੀ ਦੇਸ਼ ਧਰੋਹ ਦਾ ਮਾਮਲਾ ਸੀਗਾ ਕਿ ਜਿਹੜਾ ਉਹਨੂੰ ਐਵੇਂ ਚੁੱਕ ਕੇ ਇੰਨਾ ਹੀ ਜ਼ਿਆਦਾ ਉਹਦੇ ਤੇ ਤਸ਼ੱਦਦ ਢਾਈ ਗਈ। ਤੁਸੀਂ ਇਹ ਪੂਰੇ ਮਾਮਲੇ ਨੂੰ ਦੇਖਦੇ ਕਿਵੇਂ ਹੋ?
ਸਤਿ ਸ਼੍ਰੀ ਅਕਾਲ। ਇਹ ਮਾਮਲਾ ਕੋਈ ਛੋਟਾ ਜਿਹਾ ਮਾਮਲਾ ਨਹੀਂ, ਬਹੁਤ ਗੰਭੀਰ ਮਾਮਲਾ ਹੈ ਕਿ ਸਾਡੀ ਸਰਕਾਰ ਨੇ ਔਰ ਸਾਡੇ DGP ਸਾਹਿਬ ਨੇ ਕਿਹਾ ਸੀ ਵੀ 31 ਮਈ ਤੱਕ ਆਪਾਂ ਨਸ਼ਾ ਖਤਮ ਕਰ ਦੇਣਾ ਜੀ। ਯੁੱਧ ਨਸ਼ਿਆਂ ਵਿਰੁੱਧ ਸੀ, ਪਰ ਯੁੱਧ ਨਸ਼ਿਆਂ ਵਿਰੁੱਧ ਨਹੀਂ, ਯੁੱਧ ਤੇ ਹੋ ਗਿਆ ਸਾਡੇ ਜਿਹੜੇ ਕੋਈ ਵਧੀਆ ਕੰਮਕਾਰ ਕਰਨ ਵਾਲੇ ਉਹਨਾਂ ਦੇ ਵਿਰੁੱਧ ਹੋ ਗਿਆ।
ਇੱਕ ਬਹੁਤ ਹੀ ਸੁਲਝਿਆ ਹੋਇਆ ਇਨਸਾਨ, ਇੱਕ ਐਮਏ ਇੰਗਲਿਸ਼ ਪਾਸ ਹੋਵੇ ਤੇ ਜਨਤਾ ਨੂੰ ਉਹ ਵਧੀਆ ਸੇਧ ਦੇ ਰਿਹਾ ਹੋਵੇ ਤੇ ਉਸ ਬੰਦੇ ਨੂੰ ਤੁਸੀਂ ਚੁੱਕ ਲਿਆ ਹੋਵੇ ਪੁਲਿਸ ਨੇ ਬਿਨਾਂ ਕਿਸੇ ਕਾਰਨ ਦੇ। ਕਿਉਂਕਿ ਮੈਂ ਵੀ 2-3 ਦਿਨ ਤੋਂ ਇਹੀ ਪਤਾ ਕਰ ਰਿਹਾ ਸੀ, ਮੇਰੇ ਕੋਲ ਦੋ ਤਿੰਨ ਵਾਰੀ ਪ੍ਰੈਸ ਵਾਲਿਆਂ ਨੇ ਪੁੱਛਣਾ ਚਾਹਿਆ, ਮੈਂ ਕੋਈ ਗੱਲਬਾਤ ਦੱਸੀ ਨਹੀਂ। 2-3 ਦਿਨ ਤੋਂ ਸਾਡੇ ਬਠਿੰਡਾ ਜ਼ਿਲ੍ਹੇ ਦੇ ਸਾਡੇ ਐਸੋਸੀਏਸ਼ਨ ਦੇ ਪ੍ਰਧਾਨ ਨੇ, ਮੈਂ ਉਹਨਾਂ ਨੂੰ ਵੀ ਕਿਹਾ ਪਤਾ ਕਰੋ ਕੀ ਗੱਲਬਾਤ, ਤੇ ਹੋਰ ਵੀ ਪਤਾ ਕੀਤਾ, ਪਰ ਮੈਨੂੰ ਕੋਈ ਪ੍ਰੋਪਰ ਜਵਾਬ ਨਹੀਂ ਮਿਲਿਆ। ਪ੍ਰੋਪਰ ਜਵਾਬ ਨਾ ਮਿਲਣ ਦੀ ਵਜ੍ਹਾ ਕਰਕੇ ਫਿਰ ਅੱਜ ਮੈਂ ਤੁਹਾਡੇ ਨਾਲ ਇਹ ਗੱਲਬਾਤ ਕਰ ਰਿਹਾ ਕਿ ਜਦੋਂ ਉਸ ਬੰਦੇ ਨੂੰ ਚੁੱਕਿਆ ਗਿਆ, ਉਸ ਬਾਰੇ ਕਿਸੇ ਨੂੰ ਕੋਈ ਇਨਫੋਰਮੇਸ਼ਨ ਨਹੀਂ। ਚੁੱਕਣ ਤੋਂ ਬਾਅਦ ਕੀ ਕੋਈ ਰਿਪੋਰਟ ਨਹੀਂ, ਕੋਈ ਇਨਫੋਰਮੇਸ਼ਨ ਨਹੀਂ, ਕਿਸੇ ਮੁਤਲਕਾ ਥਾਣੇ ਨੂੰ ਨਹੀਂ ਦੱਸਿਆ, ਕਿਸੇ ਉਹਦੇ ਰਿਸ਼ਤੇਦਾਰ ਨੂੰ, ਘਰ ਵਾਲੇ ਨੂੰ ਦੱਸਿਆ। ਉਹ ਐਡਾ ਸੁਲਝਿਆ ਹੋਇਆ ਬੰਦਾ ਕਿ ਤਿੰਨਾਂ ਪਰਿਵਾਰਾਂ ਦੇ ਵਿੱਚ ਇੱਕ ਬੰਦਾ ਸੀ ਉਹ ਇਕੱਲਾ ਘਰ ਦੇ ਵਿੱਚ, ਔਰ ਉਹਨੂੰ ਚੁੱਕ ਕੇ ਪੁਲਿਸ ਨੇ ਇਹ ਅਜੇ ਤੱਕ ਵੀ ਸ਼ੋਅ ਨਹੀਂ ਕੀਤਾ ਕਿ ਉਸ ਬੰਦੇ ਨੂੰ ਕਿਉਂ ਚੁੱਕਿਆ ਸੀ। ਚੁੱਕ ਲਿਆ, ਚਲੋ ਕੋਈ ਗੱਲ ਨਹੀਂ, ਜੇ ਤੁਸੀਂ ਕੋਈ ਇਨਫੋਰਮੇਸ਼ਨ ਲੈਣ ਵਾਸਤੇ ਚੁੱਕਿਆ ਸੀ ਜਾਂ ਉਹਦੇ ਕੋਲ ਕੋਈ ਆਇਆ ਗਿਆ, ਕਿਸੇ ਵੀ ਗੱਲ ਵਾਸਤੇ ਮੈਂ ਕਹਿੰਦਾ ਚੁੱਕਿਆ ਹੋਏ ਤੁਸੀਂ, ਘੱਟ ਤੋਂ ਘੱਟ ਉਹਦੇ ਘਰ ਤੇ ਤੁਸੀਂ ਇਨਫੋਰਮੇਸ਼ਨ ਦਿਓ, ਉਹਦੇ ਘਰਦਿਆਂ ਨੂੰ ਦੱਸੋ, ਉਹਦੇ ਘਰ ਮੁਤਲਕਾ ਥਾਣੇ ਨੂੰ ਦੱਸੋ। ਤੁਸੀਂ ਚੁੱਕ ਲਿਆ। ਚੁੱਕਣ ਤੋਂ ਬਾਅਦ ਉਹਨੂੰ ਇੰਨਾ ਕੁ ਇੰਟਰੋਗੇਟ ਕੀਤਾ ਕਿ ਉਹ ਇੰਟਰੋਗੇਸ਼ਨ ਦੌਰਾਨ ਹੀ ਵਿਚਾਰੇ ਦੀ ਉਹਦੀ ਡੈਥ ਹੋ ਗਈ। ਔਰ ਐਡਾ ਸੁਲਝਿਆ ਹੋਇਆ ਬੰਦਾ ਇਨਸਾਨ ਹੋਵੇ ਕਿ ਜਨਤਾ ਨੂੰ ਉਹ ਪੜ੍ਹਾਈ, ਬੱਚਿਆਂ ਨੂੰ ਸਿੱਧੇ ਰਸਤੇ ਤੇ ਲਾ ਰਿਹਾ ਹੋਵੇ, ਆਫਟਰ ਐਮਏ ਇੰਗਲਿਸ਼ ਸੀ, ਇੰਗਲਿਸ਼ ਦੀ ਬੱਚਿਆਂ ਨੂੰ ਟ੍ਰੇਨਿੰਗ ਦੇ ਰਿਹਾ ਹੋਵੇ, ਕੋਈ ਪੜ੍ਹਾ ਹੀ ਰਿਹਾ ਸੀ ਨਾ। ਔਰ ਅੱਜ ਉਹ ਪਰਿਵਾਰ ਸੜਕਾਂ ਤੇ ਰੌਲਾ ਪਾ ਰਿਹਾ ਵੀ ਸਾਡੇ ਨਾਲ ਧੱਕਾ ਹੋਇਆ। ਤੇ ਉਹਦੇ ਵਿੱਚ ਕੀ ਹੋਇਆ, ਤਿੰਨ ਥਾਣੇਦਾਰਾਂ ਤੇ ਪਰਚਾ ਦੇ ਦਿੱਤਾ। ਕਿਉਂਕਿ ਇਸ ਤੋਂ ਥੋੜ੍ਹੇ ਦੇਰ ਪਹਿਲਾਂ ਮੈਂ ਬਠਿੰਡੇ ਗਿਆ ਸੀ, ਉਸ CIA ਇੰਸਪੈਕਟਰ ਨੂੰ ਮੈਂ ਉੱਥੇ ਮਿਲਿਆ ਸੀ। ਸਾਡੇ ਨਾਲ ਇੱਕ ਮਿੱਤਰ ਸੀ ਸਾਡਾ, ਕਿਸਾਨ ਆਗੂ ਸੀ, ਉਹਦੇ ਬੇਟੇ ਨੇ ਉਹਨੂੰ ਮਾਰ ਦਿੱਤਾ ਸੀ। ਉਸ ਸਬੰਧ ਵਿੱਚ ਮੈਂ ਤਲਵੰਡੀ ਸਾਬੋ ਥਾਣੇ ਗਿਆ ਸੀ। ਉੱਥੇ ਐਸਐਸਪੀ ਸਾਹਿਬ ਦਾ ਪੀਐਸਓ ਵੀ ਆਇਆ ਸੀ ਤੇ ਇਹ ਵੀ ਉੱਥੇ ਸੀ, ਐਸਐਚਓ ਵੀ ਉੱਥੇ ਸੀ। ਉਹ ਵੀ ਇਸੇ ਕਰਕੇ ਗਿਆ ਸੀ ਕਿ ਉਦੋਂ ਉਹ ਸੰਸਕਾਰ ਨਹੀਂ ਸੀ ਕਰਦੇ ਪਏ, ਕਿਉਂਕਿ ਉਦੋਂ ਪੁਲਿਸ ਫੜਦੀ ਨਹੀਂ ਸੀ ਪਈ ਜਿਨ੍ਹਾਂ ਨੇ ਮਾਰਿਆ ਔਰ ਜਿਹੜੇ ਕ੍ਰਿਮੀਨਲ ਹੋਰ ਨਾਲ ਸੀ ਦੋ ਤਿੰਨ। ਉਹ ਡੈੱਡ ਬੋਡੀ ਰੱਖੀ ਸੀ, ਧਰਨਾ ਲਾਇਆ ਸੀ ਉਹਨਾਂ ਨੇ। ਉਸ ਸਬੰਧ ਦੇ ਵਿੱਚ ਫਿਰ ਮੈਂ ਗਿਆ ਸੀ, ਫਿਰ ਗੱਲ ਕੀਤੀ ਔਰ ਇਸੇ CIA ਇੰਸਪੈਕਟਰ ਨੇ ਇਹ ਕਿਹਾ ਜੀ ਅਸੀਂ ਸ਼ਾਮ ਤੱਕ ਤੁਹਾਡਾ ਬੰਦਾ ਫੜ ਲੈਂਦੇ ਹਾਂ।
ਉਹੀ CIA ਇੰਸਪੈਕਟਰ ਜਿਹਨੇ ਟੌਰਚਰ ਕੀਤਾ?
ਉਸੇ ਇੰਸਪੈਕਟਰ ਨੇ, ਮੈਂ ਮਿਲਿਆ ਉਹਨੂੰ।
ਇਹ ਕੌਣ ਨੇ ਇੰਸਪੈਕਟਰ? ਕੀ ਇਹਨਾਂ ਦੀ ਹਿਸਟਰੀ ਕੀ ਹੈ? ਕੀ ਰਵੱਈਆ? ਕੀ ਐਵੇਂ ਹੀ ਸਾਰਿਆਂ ਨਾਲ ਕੀਤਾ ਜਾਂਦਾ?
ਇਹ ਤੇ ਹੁਣ ਜਨਤਾ ਨੂੰ ਪਤਾ ਹੋਏਗਾ, ਕਿਉਂਕਿ ਮੈਂ ਇੱਥੇ ਰਹਿਣਾ, ਪਰ ਮੈਨੂੰ ਜੋ ਪਤਾ ਲੱਗਿਆ ਵੀ ਉਹ ਇਸੇ ਹੀ ਤਰੀਕੇ ਨਾਲ ਚੱਲ ਰਿਹਾ ਸੀ ਉੱਥੇ। ਜਨਤਾ ਦੀ ਸੁਣਵਾਈ ਕੋਈ ਨਹੀਂ ਸੀ, ਜਨਤਾ ਨਾਲ ਧੱਕਾ ਹੋ ਰਿਹਾ ਸੀ, ਜਨਤਾ ਕਿਉਂਕਿ ਦੱਸ ਰਹੀ ਸੀ। ਤੁਸੀਂ ਦੱਸੋ ਵੀ ਉਹ ਤੇ ਗੱਲ ਮੈਂ ਦੂਜੀ ਕਰਨਾ, ਮੈਂ ਉਹ ਆਪਣੇ ਆਪ ਬੀਤੀ ਦੀ ਗੱਲ ਦੱਸਣਾ ਪਿਆ ਕਿ ਉਹ ਬੰਦਾ ਫੜਦੇ ਨਹੀਂ ਸੀ ਪਏ। ਕਿਉਂਕਿ ਬੰਦਾ ਮਾਰਿਆ ਉਹਦੇ ਮੁੰਡੇ ਨੂੰ ਹੋਵੇ ਤੇ ਨਾਲ ਦੋ ਤਿੰਨ ਜਿਹੜੇ ਨਾਲ ਇਨਵੋਲਵ ਸੀ, ਉਹਨਾਂ ਨੂੰ ਨਹੀਂ ਫੜਦੇ ਪਏ ਸੀ। ਫਿਰ ਸੰਸਕਾਰ ਦੇ ਵੇਲੇ ਇਹ ਬਿਆਨ ਲਿਖਾ ਕੇ ਗੱਲ ਕੀਤੀ ਗਈ ਵੀ ਮੈਂ ਕਿਹਾ ਵੀ ਇਹ ਬਿਆਨ ਲਿਖੋ ਵੀ ਇਹਦੀ ਜਿਹੜੀ ਵਾਈਫ ਵਿੱਚ ਇਨਵੋਲਵ ਸੀ, ਕਿਉਂਕਿ ਸਾਰੇ ਇਕੱਠੇ ਸੀ ਮਿਲੇ। ਉਹ ਲਿਖਣ ਤੋਂ ਬਾਅਦ ਫਿਰ ਉਹਨਾਂ ਨੇ ਦੇਖਿਆ, ਸੰਸਕਾਰ ਅਗਲੇ ਦਿਨ ਕੀਤਾ, ਉਸ ਤੋਂ ਪਹਿਲਾਂ ਉਹ ਅਰੈਸਟ ਕੀਤਾ। ਮੈਂ ਗੱਲ ਕਰਦਾ, ਆਪਾਂ ਗੱਲ ਮੁੱਦੇ ਦੀ ਤੇ ਆਈਏ ਕਿ ਉਹ ਇੱਕ ਵਧੀਆ ਇਨਸਾਨ ਨੂੰ ਮਾਰ ਦਿੱਤਾ ਇੰਟਰੋਗੇਸ਼ਨ ਕਰਕੇ। ਯਾਰ, ਕਿੱਡੀ ਕੁ ਵੱਡੇ, ਕਿੱਡਾ ਕੁ ਉਹਨੇ ਕ੍ਰਾਈਮ ਕਰ ਦਿੱਤਾ ਇਹ? ਮੈਨੂੰ ਇਸ ਗੱਲ ਦਾ ਪੁੱਛਦਾ, ਮੈਂ ਆਮ ਜਨਤਾ ਨੂੰ ਪੁੱਛਦਾ, ਜੇ ਮੈਨੂੰ ਨਹੀਂ ਸਮਝ, ਮੈਨੂੰ ਸਭ ਦੱਸਿਆ ਜਾਵੇ ਕਿ ਉਹਨੇ ਕਿੱਡਾ ਕੁ ਕ੍ਰਾਈਮ ਕਰਤਾ ਸੀ। ਕੋਈ ਚਿੱਟਾ ਵੇਚਦਾ ਸੀ ਜਾਂ ਚਿੱਟਾ ਲਾਉਂਦਾ ਸੀ ਜਾਂ ਚਿੱਟੇ ਦੇ ਕੋਈ ਕ੍ਰਿਮੀਨਲ ਉਹਦੇ ਕੋਲ ਆਉਂਦੇ ਸੀ ਜਾਂ ਕੋਈ ਗੱਲਬਾਤ ਸੀ, ਦੱਸਿਆ ਜਾਵੇ। ਤੁਸੀਂ ਦੇਖੋ ਮੀਡੀਆ ਦੇ ਵਿੱਚ ਇੱਕ ਛੋਟਾ ਜਿਹਾ ਬੱਚਾ ਯਾਰ, 7-8 ਸਾਲ ਦਾ ਬੱਚਾ ਹੋਏਗਾ, ਉਹ ਜਨਤਾ ਦੇ ਸਾਹਮਣੇ ਕਿੱਦਾਂ ਨਾਅਰੇ ਲਾਉਣ ਡਿਆ, "ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾ।" ਉਸ ਬੱਚੇ ਨੂੰ ਅਜੇ ਸਮਝ ਨਹੀਂ ਵੀ ਪੰਜਾਬ ਸਰਕਾਰ ਮੁਰਦਾਬਾਦ ਹੁੰਦਾ ਕੀ ਹੈ। ਉਸ ਬੱਚੇ ਨੂੰ ਦੇਖ ਕੇ ਤੁਸੀਂ ਦੇਖੋ, ਬੱਚਾ ਮੁਰਦਾਬਾਦ ਕਹਿੰਦਾ, ਉਹਨੂੰ ਇੰਨਾ ਨਹੀਂ ਪਤਾ ਵੀ ਮੇਰਾ ਪਿਓ ਖੁਦ ਇਹ ਕੰਮ ਹੋ ਗਿਆ ਮੇਰੇ ਪਿਓ ਨਾਲ।
ਭੁਪਿੰਦਰ ਜੀ, ਤੁਸੀਂ ਵੀ ਰਿਪੋਰਟ ਦੇਖੀ ਹੋਏਗੀ ਜਿਹੜੀ ਪੋਸਟਮਾਰਟਮ ਦੀ ਰਿਪੋਰਟ ਆਈ ਹੈ। ਤੁਸੀਂ ਤਾਂ ਬਿਹਤਰ ਤਰੀਕੇ ਨਾਲ ਸਮਝਦੇ ਹੋ, ਮਹਿਕਮੇ ਦੇ ਵਿੱਚ ਰਹੇ ਹੋ। ਟੌਰਚਰ ਕੀਤਾ ਕਿੰਨਾ ਕੁ ਗਿਆ, ਕਿੱਥੇ ਕਿੱਥੇ?
ਉਹਦਾ ਕੋਈ ਅੰਗ ਇਹੋ ਜਿਹਾ ਛੱਡਿਆ ਨਹੀਂ। ਰਿਪੋਰਟ ਮੈਂ ਮੰਗਵਾਈ ਸੀ, ਮੇਰੇ ਕੋਲ ਆ ਜਾਏਗੀ ਕੱਲ੍ਹ। ਉਹਦਾ ਕੋਈ ਅੰਗ ਇਹੋ ਜਿਹਾ ਅੰਗ ਛੱਡਿਆ ਨਹੀਂ ਵੀ ਜਿਹੜਾ ਇੰਟਰੋਗੇਟ ਨਹੀਂ ਕੀਤਾ। ਪੋਸਟਮਾਰਟਮ ਰਿਪੋਰਟ ਦੇ ਵਿੱਚ ਇਹ ਆਇਆ, ਉਹਦਾ ਕੋਈ ਅੰਗ ਇਹੋ ਜਿਹਾ ਨਹੀਂ ਛੱਡਿਆ ਵੀ ਜਿੱਥੇ ਇੰਟਰੋਗੇਟ ਨਹੀਂ ਕੀਤਾ। ਤੁਸੀਂ ਆਪ ਹਿਸਾਬ ਲਾਓ ਵੀ ਬੰਦਾ ਕਿੱਦਾਂ ਬਚੇਗਾ। ਕਰੰਟ ਕੋਈ ਛੋਟੀ ਜਿਹੀ ਗੱਲ ਨਹੀਂ, ਸਾਡਾ ਮਾੜਾ ਜਿਹਾ ਕਿਤੇ ਹੱਥ ਲੱਗ ਜੇ ਨਾ ਬਿਜਲੀ ਤਾਰ ਨੂੰ, ਤੇ ਬੰਦਾ 10 ਮਿੰਟ ਸੁਰਤ ਨਹੀਂ ਆਉਂਦੀ ਬੰਦੇ ਨੂੰ। ਤੇ ਉਹਨੇ ਕੋਈ ਇਹੋ ਜਿਹਾ ਪਾਰਟ ਉਹਦਾ ਛੱਡਿਆ ਨਹੀਂ ਜਿਹੜਾ।
ਤੁਸੀਂ ਤਾਂ ਇਹ ਸਾਰਾ ਕੁਝ ਮਹਿਕਮੇ ਦੇ ਵਿੱਚ ਦੇਖਿਆ ਵੀ ਹੋਏਗਾ। ਲੋਕ ਇਹ ਵੀ ਜਾਣਨਾ ਚਾਹੁੰਦੇ ਕਿ ਥਰਡ ਡਿਗਰੀ ਹੁੰਦਾ ਕੀ ਹੈ, ਕਿਵੇਂ ਜਦੋਂ CIA ਚੁੱਕਦੀ ਹੈ ਤੇ ਕੀ ਕੁਝ ਕੀਤਾ ਜਾਂਦਾ ਥਰਡ ਡਿਗਰੀ 'ਚ?
ਥਰਡ ਡਿਗਰੀ ਦੇ ਵਿੱਚ ਇਹ ਇੰਟਰੋਗੇਸ਼ਨ ਆਪਾਂ ਇਹਨੂੰ ਕਹਿ ਦਿੰਦੇ ਆ। ਇੰਟਰੋਗੇਸ਼ਨ ਥਰਡ ਡਿਗਰੀ ਦੇ ਵਿੱਚ ਵੀ, ਥਰਡ ਡਿਗਰੀ ਦਾ ਮਤਲਬ ਸਮਝ ਲਓ ਘਟੀਆ ਤੋਂ ਘਟੀਆ ਵੀ ਤਰੀਕਾ ਵਰਤਣਾ ਵੀ ਇਸ ਬੰਦੇ ਕੋਲੋਂ ਆਹ ਚੀਜ਼ ਆਪਾਂ ਬੁਲਾਉਣੀ ਹੈ, ਵੀ ਇਹ ਚੀਜ਼ ਇਹਦੇ ਕੋਲ, ਜੇ ਮੰਨ ਲਓ ਚੋਰ ਇਹ ਕੋਲ ਫੜਿਆ, ਵੀ ਇੱਕ ਚੀਜ਼ ਇੱਕ ਦੀ ਰਿਕਵਰੀ ਕਰ ਲਈ, ਬਾਕੀ ਇਹਨੂੰ ਪਤਾ ਵੀ ਇਹਦੇ ਕੋਲ ਹੈਗੀਆਂ ਚੀਜ਼ਾਂ ਪਰ ਉਹ ਬੋਲਦਾ ਨਹੀਂ, ਉਦੋਂ ਫਿਰ ਥਰਡ ਡਿਗਰੀ ਤਰੀਕਾ ਵਰਤਿਆ ਜਾਂਦਾ ਹੈ, ਜਿਹਦੇ ਨਾਲ ਫਿਰ ਇਹਨੂੰ ਆਪਾਂ ਇੰਟਰੋਗੇਸ਼ਨ ਕਹਿ ਦਿੰਦੇ ਹਾਂ, ਪੁੱਛਗਿੱਛ ਕੋਈ ਵੀ ਕਹਿ ਸਕਦੇ ਹਾਂ ਨਾ, ਫਿਰ ਉਹ ਰਿਕਵਰੀ ਕੀਤੀ ਜਾਂਦੀ ਹੈ। ਪਰ ਯਾਰ, ਇਸ ਬੰਦੇ ਨਾਲ ਥਰਡ ਡਿਗਰੀ ਤਰੀਕਾ ਵਰਤਣ ਦਾ ਕੀ ਕਾਰਨ ਸੀ? ਇਹਦੇ ਨਾਲ ਤਾਂ ਕੋਈ ਗੱਲਬਾਤ ਹੀ ਨਹੀਂ ਸੀ। ਇਹਦੇ ਨਾਲ ਤਾਂ ਤਾਂ ਵਰਤਿਆ ਜਾਵੇ ਨਾ, ਕ੍ਰਿਮੀਨਲ ਦੇ ਨਾਲ ਵਰਤਿਆ ਜਾਂਦਾ, ਕਿਉਂ ਕ੍ਰਿਮੀਨਲ ਜਿਹੜੇ ਹੁੰਦੇ ਨੇ ਉਹ ਕੁਝ ਚੀਜ਼ਾਂ ਦੱਸ ਦਿੰਦੇ, ਕੁਝ ਇੰਟਰੋਗੇਸ਼ਨ ਤੋਂ ਬਾਅਦ ਹੀ ਦੱਸਿਆ ਜਾਂਦਾ।
ਪਰ ਕੀ ਐਵੇਂ ਅਚਾਨਕ ਘਰੋਂ ਕੋਈ ਗਿਆ ਹੋਏ ਤਾਂ ਉਹਨੂੰ ਬਾਹਰੋਂ ਚੁੱਕ ਕੇ ਥਾਣੇ ਲਿਜਾ ਕੇ ਐਵੇਂ ਮਾਰ ਕੁਟਾਈ ਕੀਤੀ ਜਾ ਸਕਦੀ? ਕੋਈ ਕਾਨੂੰਨੀ ਹੈ?
ਇਹ ਜੀ ਸਰਕਾਰ ਦੀ ਮਿਹਰਬਾਨੀ ਨਾਲ ਕਹਾਂਗਾ, ਇੰਨਾ ਦੁਨੀਆ ਨਾਲ ਧੱਕਾ। ਮੈਂ ਤੇ ਦੁਨੀਆ ਨੂੰ ਰੋਜ਼ ਅੱਗੇ ਵੀ ਕਹਿਣਾ, ਸ਼ਾਇਦ ਮੈਂ ਵੀਡੀਓ 'ਚ ਉਹੀ ਕਹਿਣਾ ਹੋਣਾ, ਪਰ ਮੇਰੇ ਵੀਰੋ, ਧਿਆਨ ਨਾਲ ਨਿਕਲਿਆ ਕਰੋ ਬਾਹਰ, ਘਰੋਂ ਬਾਹਰ ਨਾ ਨਿਕਲਿਓ, ਪਤਾ ਨਹੀਂ ਤੁਹਾਨੂੰ ਕਿੱਥੇ ਚੁੱਕ ਲੈਣਾ। ਠੀਕ ਹੈ ਨਾ? ਕੋਈ ਵੀ ਚੁੱਕ ਕੇ ਕੁਝ ਵੀ ਕਰ ਸਕਦੀ ਹੈ। ਅੱਜ ਕੱਲ੍ਹ ਸਰਕਾਰ ਨੇ ਪੁਲਿਸ ਨੂੰ ਇੰਨੀ ਕੁ ਖੁੱਲ੍ਹੀ ਛੱਡ ਛੱਡੀ ਹੈ ਨਾ। ਅੱਗੇ ਤਾਂ ਕਹਿੰਦੇ ਨੇ ਵੀ ਸਰਕਾਰ ਦੇ ਅੰਡਰ ਪੁਲਿਸ ਆਉਂਦੀ ਸੀ, ਹੁਣ ਤੇ ਪੁਲਿਸ ਦੇ ਅੰਡਰ ਸਰਕਾਰ ਹੈ। ਮੈਂ ਤੇ ਇਹ ਗੱਲ ਕਹਿਣਾ। ਔਰ ਇੰਨਾ ਧੱਕਾ ਹੋ ਰਿਹਾ, ਤੁਸੀਂ ਦੇਖੋ ਵੀ ਦੁਨੀਆ ਸੜਕਾਂ ਤੇ ਤੁਰੀ ਫਿਰਦੀ, ਕੋਈ ਪਤਾ ਕੋਈ? ਇੱਕ ਹੁਣ ਉੱਥੇ ਇਹ ਕੰਮ ਹੋ ਗਿਆ, ਅਜੇ ਤੱਕ ਨਹੀਂ ਕੋਈ ਬੰਦੇ ਫੜੇ, ਪਰਚਾ ਦੇ ਦਿੱਤਾ। ਯਾਰ, ਪਰਚਾ ਦੇਣਾ ਕੋਈ ਹੱਲ ਥੋੜ੍ਹੀ ਹੈ। ਬੰਦਿਆਂ ਨੂੰ ਇਨਸਾਫ ਕੋਈ ਦਿੱਤਾ? ਮੌਕੇ ਦੀ ਸਰਕਾਰ ਹੋਵੇ, ਐਡਾ ਵੱਡਾ ਕੰਮ ਹੋ ਗਿਆ ਹੋਵੇ, ਇੰਨਾ ਮਾੜਾ ਕੰਮ ਹੋਇਆ ਹੋਵੇ, ਤੇ ਮੌਕੇ ਦੀ ਸਰਕਾਰ ਦਾ ਇੱਕ ਵੀ MLA, ਕੋਈ ਲੀਡਰ, ਕੋਈ ਮੰਤਰੀ ਉੱਥੇ ਜਾ ਕੇ ਉਹਨਾਂ ਨਾਲ ਦੁੱਖ ਵੀ ਸਾਂਝਾ ਨਹੀਂ ਕਰ ਸਕਿਆ। ਅਗਲੀ ਗੱਲ ਤੇ ਬਾਅਦ ਦੀ ਗੱਲ ਰਹੀ।
ਜ਼ੋਰ ਲੱਗਾ ਜੀ ਇਹਨਾਂ ਨੂੰ ਲੁਧਿਆਣੇ ਦੀ ਚੋਣ ਤੇ। ਮੈਂ ਪੁੱਛਦਾ ਇਹਨਾਂ ਕੋਲ, ਲੁਧਿਆਣੇ ਦੀ ਚੋਣ ਜਿੱਤ ਕੇ ਤੁਸੀਂ ਕੀ ਕੱਲ੍ਹ ਮੁੱਖ ਮੰਤਰੀ ਹੁਣ ਨਵਾਂ ਬਣਾਉਣਾ ਕੋਈ ਹੋਰ? 94 ਸੀਟਾਂ ਤੁਹਾਡੀਆਂ ਹੈਗੀਆਂ, ਉਹ ਤੁਸੀਂ ਮੁੱਖ ਮੰਤਰੀ ਦਾ ਜ਼ੋਰ ਇੰਨਾ ਲਾ ਜਿਹੜਾ ਉੱਥੇ ਬਣਾਉਣ ਵਾਸਤੇ, ਇੱਕ ਸੀਟ ਜਿੱਤਣ ਵਾਸਤੇ, ਜਦ ਕਿ ਸਾਰੇ ਉਹ ਕ੍ਰਿਮੀਨਲ ਜਿਹੜਾ ਬੰਦਾ ਦੂਜਾ ਕਾਂਗਰਸ ਦਾ, ਇਹਨਾਂ ਦੇ ਵਿੱਚੋਂ ਤੇ ਆਂਦੇ ਆਪਸ ਵਿੱਚ ਰਲੀ ਮਿਲੀ ਭੁਗਤ ਹੈ। ਕਿਉਂ ਜੇ ਦਿੱਲੀ ਇਹ ਰਲ ਮਿਲ ਕੇ ਕਾਂਗਰਸ ਦੇ ਬਣਾ ਸਕਦੇ ਨੇ, ਬਣਾਉਂਦੇ ਜ਼ੋਰ ਲਾਇਆ ਇਹਨਾਂ ਨੇ ਇਲੈਕਸ਼ਨਾਂ ਤੇ, ਕੀ ਇੱਥੇ ਨਹੀਂ ਰਲੇ ਮਿਲੇ ਹੋਣਗੇ? ਸਾਡੀ ਜਨਤਾ, ਸਾਡੇ ਪੰਜਾਬੀਆਂ ਨੂੰ ਬੇਵਕੂਫ ਬਣਾਇਆ, ਸਾਡੇ ਪੰਜਾਬੀਆਂ ਨਾਲ ਧੱਕਾ ਹੋ ਰਿਹਾ, ਸ਼ਰੇਆਮ ਧੱਕਾ ਸਾਨੂੰ ਦਿਸ ਰਿਹਾ, ਹੁੰਦਾ ਪਿਆ। ਅਸੀਂ ਸਰਕਾਰ ਨੂੰ ਕੀ, ਅਸੀਂ ਜਨਤਾ ਨੂੰ ਇਹੋ ਬੇਨਤੀ ਕਰਨੇ ਆ ਵੀ ਥੋੜ੍ਹਾ ਬਚ ਕੇ ਚੱਲੋ, ਪਤਾ ਨਹੀਂ ਕਿਹਦੇ ਤੇ ਕਿਹੜਾ ਮਾੜਾ ਟਾਈਮ ਕਦੋਂ ਲਿਆ, ਕਦੋਂ ਚੁੱਕ ਲਿਆ। ਤੁਸੀਂ ਇੱਥੋਂ ਕੀ ਲਓਗੇ?
ਭਿੰਦਰ ਜੀ, ਇਹ ਤਾਂ ਸਰਕਾਰ ਹੈ, ਪਰ ਇੱਥੇ ਤਾਂ ਆਪੋਜੀਸ਼ਨ ਵੀ ਨਜ਼ਰ ਨਹੀਂ ਆ ਰਹੀ। ਮੈਨੂੰ ਲੱਗਦਾ ਸੁਖਪਾਲ ਸਿੰਘ ਖਹਿਰਾ ਤੋਂ ਇਲਾਵਾ।
ਆਪੋਜੀਸ਼ਨ, ਉਹ ਆਪੋਜੀਸ਼ਨ ਇਹਨਾਂ ਦੀ ਸਰਕਾਰ ਕਾਂਗਰਸ ਹੀ ਹੈ। ਜਦੋਂ ਕਾਂਗਰਸ ਦੇ ਆਪਸ 'ਚ ਰਲੇ ਮਿਲੇ ਤੇ ਆਪੋਜੀਸ਼ਨ ਕਿਹੜੀ ਰਹਿ ਗਈ? ਠੀਕ ਹੈ ਨਾ? ਆਪੋਜੀਸ਼ਨ ਤਾਂ ਆਪਾਂ ਕਹਿੰਦੇ ਆ ਵੀ ਜਦੋਂ ਕਾਂਗਰਸ ਦੇ ਨਾਲ ਤੇ ਦੂਜੇ ਨਾਲ ਆਪਸ 'ਚ, ਇਹ ਆਪ ਤੇ ਇਕੱਠੇ ਹੀ ਨੇ। ਸਾਡੇ ਪੰਜਾਬੀਆਂ ਨੂੰ, ਜਨਤਾ ਨੂੰ ਬੇਵਕੂਫ ਬਣਾਇਆ ਇਹਨਾਂ ਨੇ ਕਿ ਜੀ ਇਹ ਅਲੱਗ-ਅਲੱਗ ਚੋਣ ਲੜ ਰਹੇ ਜੀ, ਉਹ ਕਾਂਗਰਸ ਅਲੱਗ ਲੜ ਰਹੀ ਜੀ, ਬੀਜੇਪੀ ਅਲੱਗ ਲੜ ਰਹੀ ਜੀ, ਉਹ ਅਲੱਗ, ਉਹ ਇਹ ਆਪਸੀ ਲੜ ਰਹੇ ਨੇ। ਜਦ ਕਿ ਹੁਣ ਸਰਕਾਰ, ਮੈਂ ਕਿਸੇ ਪਾਰਟੀ ਦਾ ਨੁਮਾਇੰਦਾ ਨਹੀਂ, ਨਾ ਮੈਂ ਕਿਸੇ ਪਾਰਟੀ ਦੇ ਹੱਕ 'ਚ ਬੋਲਦਾ, ਮੈਂ ਇੱਕ ਸੱਚ ਦੀ ਆਵਾਜ਼ ਬੋਲਦਾ। ਮੈਂ ਜਨਤਾ ਦੇ ਨਾਲ ਖੜ੍ਹਾ, ਜਨਤਾ ਦੇ ਨਾਲ ਚੱਲਾਂਗਾ, ਜਿੱਥੇ ਜਾਣਾ ਪਿਆ ਜਾਵਾਂਗੇ ਵੀ। ਕਿਉਂ ਜਨਤਾ ਮੰਗਦੀ ਇਨਸਾਫ। ਜਨਤਾ ਨੂੰ ਪਹਿਲਾਂ ਸਰਕਾਰ, ਦੋ ਸਰਕਾਰਾਂ ਆਈਆਂ ਪੰਜਾਬ ਦੇ ਵਿੱਚ, ਦੋਵਾਂ ਕੋਲੋਂ ਇਨਸਾਫ ਨਹੀਂ ਮਿਲਿਆ ਤੇ ਜਨਤਾ ਨੇ ਬਦਲਾਅ ਲਿਆਂਦਾ। ਔਰ ਬਦਲਾਅ ਇਹੋ ਜਿਹਾ ਲਿਆਂਦਾ ਕਿ ਜਨਤਾ ਨੇ ਕਿਹਾ ਵੀ ਸਾਡੀ ਹੁਣ ਕੋਈ ਹਰ ਇੱਕ ਸੁਣੇਗਾ, ਸੁਣਵਾਈ ਹੋਏਗੀ। ਉਹ ਇਸ ਸੁਣਵਾਈ ਦਾ ਰਿਜ਼ਲਟ ਇਹ ਹੈ ਕਿ ਜਨਤਾ ਦੀ ਬਿਲਕੁਲ ਹੀ ਸੁਣਵਾਈ ਨਹੀਂ। ਅੱਗੇ ਤਾਂ ਕਿਤੇ ਗੱਲਬਾਤ ਹੈਗੀ, ਕੋਈ ਜਾਂਦਾ ਸੀ, ਕੋਈ ਮੰਤਰੀ ਮਿਲਦਾ ਸੀ, ਕੋਈ ਸੀਐਮ ਮਿਲਦਾ ਸੀ, ਕਿਸੇ ਦੀ ਗੱਲ ਹੁੰਦੀ ਸੀ। ਵੀ ਅਕਾਲੀਆਂ ਦੀ ਸਰਕਾਰ ਵੀ ਸੀ, ਜੇ ਬਾਦਲ ਸਾਹਿਬ ਕੋਲ ਕੋਈ 10-15 ਕੰਮ ਲੈ ਗਏ, ਉਹਨੇ ਇੱਕ ਦੋ ਕਰ ਦੇਣੇ ਔਰ ਮਿਲਦਾ ਸੀ। ਇੱਥੇ ਤੇ ਮੁੱਖ ਮੰਤਰੀ ਨੂੰ ਮਿਲਣ ਵਾਸਤੇ ਐਮਐਲਏ ਉਹਨਾਂ ਦੇ ਬੈਠੇ ਰਹਿੰਦੇ, ਉਹਨਾਂ ਨੂੰ ਨਹੀਂ ਮਿਲਦਾ ਤੇ ਆਮ ਜਨਤਾ ਨੂੰ ਕਿੱਥੋਂ ਮਿਲੂਗਾ? ਜਨਤਾ ਕਿੱਥੋਂ ਦੱਸੇਗੀ ਗੱਲਬਾਤ, ਕਿੱਥੇ ਸੁਣਵਾਈ ਕੋਈ ਸੁਣੇਗੀ?
ਜਿਵੇਂ ਦੇ ਹਾਲਾਤ ਹੋ ਗਏ ਨੇ, ਪਰਿਵਾਰ ਕਹਿੰਦਾ ਕਿ ਸਾਨੂੰ ਤਾਂ ਉਹ ਦੌਰ ਚੇਤੇ ਆ ਗਿਆ ਕਿ ਜਦੋਂ ਲੋਕ ਕਹਿੰਦੇ ਹੁੰਦੇ ਸੀਗੇ ਕਿ ਕੇਪੀਐਸ ਵਰਗਿਆਂ ਨੇ ਮੁੰਡੇ ਚੁੱਕ ਕੇ ਕਹਿੰਦੇ ਮਾਰਤੇ, ਕਹਿੰਦੇ ਸਾਡਾ ਤਾਂ ਉਹ ਹਾਲ ਹੋ ਗਿਆ। ਲੋਕ ਕਹਿੰਦੇ ਸੀਗੇ ਕਿ ਪੁਲਿਸ ਦੇ ਵਿੱਚ ਸੁਧਾਰ ਬਹੁਤ ਹੋ ਗਿਆ। ਇਹ ਤਾਂ ਫਿਰ ਜਿਵੇਂ ਇਹ ਘਟਨਾ ਸਾਹਮਣੇ ਆਈ ਹੈ, ਇਹ ਤਾਂ ਪਹਿਲਾਂ ਤੋਂ ਵੀ ਬਦਤਰ ਹੋ ਗਿਆ।
ਕੇਪੀਐਸ ਗਿੱਲ ਵੇਲੇ ਤੇ ਇਹ ਤਾਂ ਪਤਾ ਲੱਗ ਜਾਂਦਾ ਸੀ ਵੀ ਸਰਕਾਰ ਫਲਾਣੇ ਯਾਰ ਥਾਣੇ ਵਾਲੇ ਸਾਡਾ ਬੰਦਾ ਚੁੱਕ ਕੇ ਲੈ ਗਏ ਨੇ। ਹੈਂ, ਉਦੋਂ ਇਹ ਤਾਂ ਪਤਾ ਲੱਗਦਾ ਸੀ ਨਾ, ਇਹਦੇ ਬੰਦੇ ਦਾ ਪਤਾ ਹੀ ਕੋਈ ਨਹੀਂ ਕੌਣ ਚੁੱਕ ਕੇ ਲੈ ਗਿਆ, ਵਿਚਾਰੇ ਨੂੰ ਇੰਟਰੋਗੇਟ ਕਰਤਾ, ਦੱਸਿਆ ਤੱਕ ਨਹੀਂ ਘਰਦਿਆਂ ਨੂੰ। ਉਹ ਜਦੋਂ ਵਿਚਾਰਾ ਡੈਥ ਹੋ ਗਈ, ਉਦੋਂ ਦੱਸਿਆ ਵੀ ਆਹ ਗੱਲਬਾਤ ਹੋਈ ਹੈ। ਇਹ ਤੇ ਉਹਦੇ ਤੋਂ ਵੀ ਖਤਰਨਾਕ, ਕੋਈ ਸ਼ੱਕ ਨਹੀਂ ਇਹਦੇ ਚ, ਉਹ ਤੋਂ ਵੀ ਖਤਰਨਾਕ ਆ ਗਿਆ। ਉਹ ਤੇ ਖਤਰਨਾਕ, ਉਹਦੇ ਤੋਂ ਵੀ ਖਤਰਨਾਕ ਆ ਗਿਆ। ਸਮਾਂ ਬਹੁਤ ਖਤਰਨਾਕ ਹੈ। ਨਸ਼ੇ ਦੇ ਵਿੱਚ ਸਾਰੀ ਗ੍ਰਿਫਤ 'ਚ ਦੁਨੀਆ ਆਈ ਜਾਂਦੀ ਏ। ਉਹ ਨਸ਼ੇ ਦੇ ਨਾਂ ਤੇ ਹੀ ਸ਼ਰੀਫ ਬੰਦੇ ਵੀ ਨਾਲ ਵਿਚਾਰੇ ਮਾਰੇ ਜਾਂਦੇ, ਜਿੱਦਾਂ ਕਿ ਇਹ ਕੀਤਾ ਗਿਆ।
ਜਿਵੇਂ
ਮੈਂ ਸਰਕਾਰ ਕੋਲੋਂ ਇਹ ਮੰਗ ਕਰਦਾ ਇਸ ਚੀਜ਼ ਦੀ ਕਿ ਜੇ ਇਹਨਾਂ ਦੀ ਸੁਣਵਾਈ ਨਾ ਹੋਈ ਤੇ ਇਸ ਵੇਲੇ ਸਾਰੀ ਜਨਤਾ ਰੋਡ ਤੇ ਆਏਗੀ ਔਰ ਲੁਧਿਆਣੇ ਇਲੈਕਸ਼ਨ ਦੇ ਵਿੱਚ ਡਟ ਕੇ ਵਿਰੋਧ ਕਰਨਗੇ। ਉਹ ਪਰਿਵਾਰ ਸਾਰੇ ਲੁਧਿਆਣੇ ਆਉਣ ਦੀ ਤਿਆਰੀ 'ਚ ਹੈ ਵੀ ਇੱਥੇ ਆ ਕੇ ਅਸੀਂ ਸਰਕਾਰ ਦਾ ਡਟ ਕੇ ਵਿਰੋਧ ਕਰਾਂਗੇ, ਜਨਤਾ ਦੀ ਅੱਖਾਂ ਖੋਲ੍ਹਾਂਗੇ ਵੀ ਸਾਨੂੰ ਇਨਸਾਫ ਨਹੀਂ ਮਿਲਿਆ। ਉਹ ਯਾਰ, ਉਹ ਜਾਣ ਵਾਲਾ ਚੱਲ ਗਿਆ, ਤੁਸੀਂ ਸਰਕਾਰ ਹੋ ਤੁਹਾਡੀ, ਤੁਸੀਂ ਇਹ ਤਾਂ ਕਹਿ ਸਕਦੇ ਹੋ ਯਾਰ ਉਸ ਲੇਡੀ ਨੂੰ, ਉਹ ਬੱਚਾ ਜਿਹਨੇ ਉਹਨੇ ਪਾਲਣਾ, ਬੱਚਾ ਕੱਲ੍ਹ ਨੂੰ ਪੜ੍ਹਾਉਣਾ, ਲਿਖਾਉਣਾ, ਜਵਾਨ ਹੋਣਾ ਹੈ, ਉਹਨੂੰ ਤਾਂ ਵਿਚਾਰੀ ਨੂੰ ਕੋਈ ਸਰਕਾਰੀ ਨੌਕਰੀ ਦੇ ਦਿਓ। ਜੇ ਤੁਹਾਡੇ ਮਹਿਕਮੇ ਨੇ ਗਲਤ ਕਰ ਲਿਆ, ਗਲਤੀ ਕਰ ਲਈ ਇਹਨਾਂ ਨੇ, ਪਹਿਲੀ ਗੱਲ ਤੇ ਉਹਨਾਂ ਨੂੰ ਕਿਸੇ ਤਰੀਕੇ ਮਾਫ ਨਹੀਂ ਕਰਨਾ, ਕਿਉਂਕਿ ਪਰਚਾ ਤੇ ਦੇ ਦਿੱਤਾ, ਫੜੇ ਤੇ ਜਾਣੇ, ਅੱਜ ਨਹੀਂ ਕੱਲ੍ਹ ਫੜੇ ਜਾਣਗੇ। ਠੀਕ ਹੈ ਨਾ, ਇਹ 'ਚ ਬਚਾਅ ਕੋਈ ਨਹੀਂ।
ਤੁਸੀਂ ਆਹ ਦੇਖਦੇ ਹੋ, ਅੱਜ ਵੀ ਦੇਖੋ ਕਿੱਦਾਂ ਸਜ਼ਾ ਹੋ ਰਹੀ, ਸਾਰੀਆਂ ਨੌਕਰੀਆਂ ਪੂਰੀਆਂ ਕਰਨ ਤੋਂ ਬਾਅਦ ਲੋਕਾਂ ਨੂੰ ਸਜ਼ਾ ਹੋ ਰਹੀ ਜਿਨ੍ਹਾਂ ਨੇ ਧੱਕਾ ਕੀਤਾ ਜਨਤਾ ਨਾਲ। ਜਨਤਾ ਨਾਲ ਧੱਕਾ ਕੀਤਾ, ਉਹ ਬਰਦਾਸ਼ਤ ਨਹੀਂ ਹੋਏਗਾ। ਉੱਪਰ ਵਾਹਿਗੁਰੂ ਦੇਖਦਾ ਹੈ, ਉਹਨਾਂ ਨੇ ਇਨਸਾਫ ਦੇਣਾ ਹੀ ਹੈ।
ਇਹ ਜਦੋਂ CIA ਬੰਦਾ ਚੁੱਕਦੀ ਹੈ, ਕਿ ਉੱਪਰ ਸੀਨੀਅਰ ਅਫਸਰਾਂ ਨੂੰ ਰਿਪੋਰਟ ਹੁੰਦੀ ਹੈ ਕਿ ਫਲਾਣਾ ਬੰਦਾ ਅੱਜ ਚੁੱਕਿਆ ਜਾਣਾ?
ਸਾਡੇ ਥਾਣਿਆਂ ਦੇ ਵਿੱਚ ਹਮੇਸ਼ਾ ਇਹ ਗੱਲਬਾਤ ਹੁੰਦੀ ਹੈ ਵੀ ਜਦੋਂ ਵੀ ਕਿਤੇ ਬੰਦਾ ਚੁੱਕਿਆ, ਹਲਕਾ ਜੀਓ ਨੂੰ ਔਰ ਹਲਕਾ ਜੀਓ ਨੇ ਐਸਐਸਪੀ ਨੂੰ ਰਿਪੋਰਟ ਦੇਣੀ ਹੁੰਦੀ ਹੈ ਵੀ ਆਹ ਫਲਾਣਾ ਬੰਦਾ ਅਸੀਂ ਚੁੱਕ
ਫਿਰ ਕੀ ਇਹ ਐਸਐਸਪੀ ਨੂੰ ਪਤਾ ਹੋਣਾ ਚਾਹੀਦਾ ਕਿ ਨਰਿੰਦਰਦੀਪ ਜੇ ਚੁੱਕਿਆ ਤਾਂ ਕਿਹੜੇ ਮਸਲੇ 'ਚ ਚੁੱਕਿਆ?
ਐਸਐਸਪੀ ਬੜੇ ਓਨੈਸਟ ਉੱਥੇ ਦੇ ਉਹ, ਔਰ ਮੈਂ ਮਿਲਿਆ ਵੀ ਉਹਨਾਂ ਨੂੰ, ਬਹੁਤ ਓਨੈਸਟ ਏ। ਇਹ ਹੁਣ ਪਤਾ ਨਹੀਂ ਵੀ ਉਹਨਾਂ ਨੂੰ ਇਨਫੋਰਮੇਸ਼ਨ ਦਿੱਤੀ ਹੈ ਕਿ ਨਹੀਂ। ਮੇਰੇ ਹਿਸਾਬ ਨਾਲ ਤਾਂ ਨਹੀਂ ਇਨਫੋਰਮੇਸ਼ਨ ਦਿੱਤੀ ਹੋਣੀ। ਜੇ ਇਨਫੋਰਮੇਸ਼ਨ ਦਿੱਤੀ ਹੁੰਦੀ ਤਾਂ ਐਸਐਸਪੀ ਸਾਹਿਬ ਨੇ ਇੱਥੇ ਤੱਕ ਨੌਬਤ ਨਹੀਂ ਸੀ ਆਉਣ ਦੇਣੀ, ਕਿਉਂਕਿ ਕੁਝ ਸਾਡੇ ਕਰਪਟ ਅਫਸਰ ਬੈਠੇ ਨੇ, ਇਸੇ ਕਰਕੇ ਸਾਡੇ ਥਾਣੇਦਾਰ ਜਿਹੜੇ ਕਰਪਟ ਨੇ ਆ ਰੋਜ਼ ਤਾਂ ਹੀ ਫੜੇ ਜਾਂਦੇ ਪਏ ਨੇ। ਇਹਨਾਂ ਨੇ ਗੰਦ ਪਾਇਆ, ਮੈਂ ਕਹਿੰਦਾ ਇਸ ਮਹਿਕਮੇ 'ਚ, ਇਹਨਾਂ ਨੂੰ ਕੱਢਣੇ ਚਾਹੀਦੇ ਮਹਿਕਮੇ 'ਚੋਂ। ਇਹਨਾਂ ਨੂੰ ਚੁੱਕ ਕੇ ਅੰਦਰ ਦੇ ਕੇ ਇਹਨਾਂ ਦੀ ਜਿੱਦਾਂ ਪ੍ਰਾਪਰਟੀ ਦੂਜਿਆਂ ਦੀ ਸੀਜ਼ ਕੀਤੀ, ਇਹਨਾਂ ਦੀ ਵੀ ਪ੍ਰਾਪਰਟੀ ਸੀਜ਼ ਕਰਨੀ, ਚਾਹੇ ਉਹ ਕਰਪਸ਼ਨ 'ਚ ਫੜੇ ਜਾਣ, ਜਿੱਥੇ ਵੀ ਫੜੇ ਜਾਣ, ਇਹਨਾਂ ਦੀ ਪ੍ਰਾਪਰਟੀ, ਜਿੱਦਾਂ ਆਪਾਂ ਕਹਿੰਦੇ ਹਾਂ ਥਾਰ ਵਾਲੀ ਮੈਡਮ ਦੀ ਸੀਜ਼ ਕੀਤੀ ਹੈ, ਜੇ ਉਹ ਪੁਲਿਸ ਮੁਲਾਜ਼ਮ ਸੀ ਤੇ ਇਹ ਵੀ ਪੁਲਿਸ ਮੁਲਾਜ਼ਮ ਹੈ, ਇਹਨਾਂ ਦੀ ਪ੍ਰਾਪਰਟੀਆਂ ਵੀ ਇਸੇ ਤਰ੍ਹਾਂ ਸੀਜ਼ ਕੀਤੀਆਂ ਜਾਣੀਆਂ ਚਾਹੀਦੀਆਂ ਕਿ ਇਹਨਾਂ ਨੂੰ ਪਤਾ ਲੱਗ ਜੇ ਕਰਪਸ਼ਨ ਕਿੱਦਾਂ ਕਰੀਦੀ ਹੈ, ਪਬਲਿਕ ਨਾਲ ਧੱਕਾ ਕਿੱਦਾਂ ਕਰੀਦਾ, ਉਹਦਾ ਰਿਜ਼ਲਟ ਇਹਨਾਂ ਨੂੰ ਤਾਂ ਹੀ ਮਿਲੇਗਾ।
ਜਾਣ ਵਾਲਾ ਤਾਂ ਚਲਾ ਗਿਆ ਭੁਪਿੰਦਰ ਜੀ, ਪਰਿਵਾਰ ਕਹਿੰਦਾ ਕਿ ਅਸੀਂ ਚਾਹੁੰਦੇ ਹਾਂ ਕਿ ਕਿਸੇ ਹੋਰ ਦੇ ਨਾਲ ਇਹੋ ਜਿਹਾ ਧੱਕਾ ਨਾ ਹੋਵੇ, ਪਰ ਜਿਹੜਾ ਸਵਾਲ ਇਹ ਬਣਿਆ, ਕੀ ਇਹਦਾ ਜਵਾਬ ਦੇ ਪਾਏਗੀ ਪੁਲਿਸ ਕਿ ਚੁੱਕਿਆ ਕਿਉਂ ਸੀਗਾ ਨਰਿੰਦਰ ਨੂੰ?
ਚੁੱਕਿਆ ਤੇ ਪਤਾ ਲੱਗਦਾ ਪਿਆ ਵੀ ਕੋਈ ਗੱਲਬਾਤ ਨਹੀਂ। ਜੇ ਚੁੱਕਿਆ ਹੁੰਦਾ ਤੇ ਹੁਣ ਤੱਕ ਜਵਾਬ ਨਾ ਦਿੰਦੇ। ਗੱਲਬਾਤ ਕੋਈ ਹੋਣੀ ਨਹੀਂ, ਉਹ ਪੁਲਿਸ ਨੇ ਉਹ ਕਰਪਸ਼ਨ ਕਰਕੇ ਚੁੱਕਿਆ ਹੋਣਾ। ਗੱਲ ਤੇ ਰੌਲਾ ਹੈ ਰੌਲਾ ਤੇ ਕਰਪਸ਼ਨ ਦਾ ਸਾਡੇ ਮਹਿਕਮੇ 'ਚ ਬੇੜਾ ਗਰਕ ਹੋਇਆ ਸਾਡੇ। ਮੈਂ ਰੋਜ਼ ਇਹਨਾਂ ਨੂੰ ਕਹਿੰਦਾ, ਉਹ ਮੈਂ ਕਿਹਾ ਬੰਦੇ ਬਣ ਜਾਓ, ਨਾ ਲਓ ਕਰਪਸ਼ਨ, ਨਾ ਕਰੋ, ਬੁਰੀ ਹਾਲਤ ਹੋਣੀ, ਬੁਰੀ ਹਾਲਤ ਹੋਣੀ। ਪਰ ਇਹਨਾਂ ਨੂੰ ਕੋਈ ਸ਼ਰਮ ਨਹੀਂ। ਮੈਂ ਇਹਨਾਂ ਨੂੰ ਕਹਿੰਦਾ, ਮੈਂ ਰੋਜ਼ ਉਹਨਾਂ ਨੂੰ ਕਹਿੰਦਾ, ਸ਼ਰਮ ਲਾ ਲਈ ਇਹਨਾਂ ਲੋਕਾਂ ਨੇ ਕਿ ਇੰਨਾ ਕੁ ਕਰਪਸ਼ਨ ਦੇ ਸਿਰੇ ਲਾ ਗਏ ਵੀ ਦੁਨੀਆ ਲੋਕਾਂ ਦੇ ਚੱਕ ਕੇ ਬੱਚੇ ਹੀ ਮਾਰਨੇ ਸ਼ੁਰੂ ਕਰਤੇ ਯਾਰ। ਉਹ ਇੱਕ ਇੱਕ ਬੱਚਾ ਵਿਚਾਰੇ ਦਾ ਕੀ ਹੋਏਗਾ? ਮੈਂ ਤੇ ਜਨਤਾ ਨੂੰ ਔਰ ਸਰਕਾਰ ਕੋਲੋਂ ਇੱਕ ਹੱਥ ਜੋੜ ਕੇ ਬੇਨਤੀ ਕਰ ਸਕਦਾ ਵੀ ਇਹੋ ਜਿਹਾ ਜਿਹੜਾ ਕ੍ਰਾਈਮ ਕਰਨਾ ਇਹਨਾਂ ਨੂੰ ਕਹੋ ਬੰਦ ਕਰ ਦੇਣ, ਔਰ ਜਿਹੜੇ ਕਰਦੇ ਉਹਨਾਂ ਦੀਆਂ ਸਾਰੀਆਂ ਪ੍ਰਾਪਰਟੀਆਂ ਸੀਜ਼ ਹੋਣੀਆਂ ਚਾਹੀਦੀਆਂ ਬਿਲਕੁਲ ਇਸੇ ਤਰ੍ਹਾਂ ਹੀ ਜਿੱਦਾਂ, ਕਿਉਂਕਿ ਪੁਲਿਸ ਮੁਲਾਜ਼ਮ ਨੇ ਉਹ, ਉਹਨਾਂ ਨੇ ਧੱਕਾ ਕੀਤਾ, ਉਹਨਾਂ ਦੀ ਹੋਣੀ ਚਾਹੀਦੀ। ਜੇ ਉਹ ਜਿੱਦਾਂ ਬਾਕੀਆਂ ਦਾ, ਇਹਨਾਂ ਦੀ ਪ੍ਰਾਪਰਟੀਆਂ ਬਿਲਕੁਲ ਸੀਜ਼ ਹੋਣੀਆਂ ਜਾਂ ਕਰਪਸ਼ਨ ਕਰਨੀ ਬੰਦ ਕਰ ਦੇਣ। ਜਿਹੜੇ ਵੀ ਕਰਪਸ਼ਨ 'ਚ ਫੜਿਆ ਜਾਂਦਾ, ਚਾਹੇ ਥਾਣੇਦਾਰ ਹੋਏ, ਚਾਹੇ ਸਿਪਾਹੀ ਹੋਏ, ਹੌਲਦਾਰ ਹੋਏ, ਐਸਪੀ ਹੋਏ, ਡੀਐਸਪੀ, ਸਾਰਿਆਂ ਦੀਆਂ ਪ੍ਰਾਪਰਟੀਆਂ ਬਿਲਕੁਲ ਸੀਜ਼ ਨਾਲ ਹੋਣੀਆਂ ਚਾਹੀਦੀਆਂ ਕਿ ਇਹਨਾਂ ਨੂੰ ਫਿਰ ਬੰਦੇ ਬਣਨਗੇ ਕਰਪਸ਼ਨ ਤੋਂ।
ਠੀਕ ਹੈ ਭੁਪਿੰਦਰ ਜੀ, ਧੰਨਵਾਦ ਗੱਲਬਾਤ ਕਰਨ ਦੇ ਲਈ। ਸੋ ਇਹ ਭੁਪਿੰਦਰ ਸਿੰਘ ਗੋਤਰਾ ਨੇ, ਜਿਨ੍ਹਾਂ ਨੇ ਗੱਲਬਾਤ ਕੀਤੀ ਹੈ ਖੁੱਲ੍ਹ ਕੇ ਨਰਿੰਦਰਦੀਪ ਵਾਲੇ ਮਸਲੇ ਤੇ, ਪਰ ਸਵਾਲ ਅੱਜ ਵੀ ਉਹ ਬਰਕਰਾਰ ਬਣਿਆ ਹੋਇਆ ਕਿ ਆਖਿਰਕਾਰ ਨਰਿੰਦਰਦੀਪ ਨੂੰ ਚੁੱਕਿਆ ਕਿਉਂ ਸੀ। ਪਰ ਸਰਾਸਰ ਇਹ ਧੱਕਾ ਜਿਹੜਾ ਉਹ ਸਾਹਮਣੇ ਆ ਰਿਹਾ ਕਿ ਜਿਸ ਤਰੀਕੇ ਦੇ ਨਾਲ CIA ਦੇ ਵੱਲੋਂ ਚੱਕਿਆ ਗਿਆ ਔਰ ਉਸ ਤੋਂ ਬਾਅਦ ਜਿਵੇਂ ਦੀ ਪੋਸਟਮਾਰਟਮ ਰਿਪੋਰਟ ਆਈ ਹੈ, ਪਰ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਇਹਦਾ ਖੁਲਾਸਾ ਹੋਣਾ ਚਾਹੀਦਾ। ਇਹ ਖੁਲਾਸਾ ਉਦੋਂ ਹੀ ਹੋਏਗਾ ਜਦੋਂ ਤਿੰਨੇ ਜਣੇ, ਤਿੰਨ ਜਿਹੜੇ ਇੰਸਪੈਕਟਰ ਦੇ ਵੱਲੋਂ ਚੁੱਕਿਆ ਗਿਆ ਸੀਗਾ, ਜਦੋਂ ਇਹ ਫੜੇ ਜਾਣਗੇ, ਉਸ ਤੋਂ ਬਾਅਦ ਇਹ ਖੁੱਲ੍ਹ ਕੇ ਕਹਾਣੀ ਸਾਹਮਣੇ ਆਏਗੀ ਕਿ ਆਖਿਰਕਾਰ ਨਰਿੰਦਰਦੀਪ ਨੂੰ ਚੁੱਕਿਆ ਕਿਉਂ ਗਿਆ ਸੀਗਾ। ਦੇਖਦੇ ਰਹੋ #ਪੰਜਾਬ।